ਤੇ ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਲਿਓ। ਪ੍ਰਦੇਸ਼ ਦਾ ਜਿਹੜਾ ਖਾਨ ਬੁੱਲ ਆ, ਉਹਦੀ ਕੱਟੀ ਹੈਗੀ। ਸਾਲ ਕੁ ਦੇ ਲਗਭਗ ਆ ਨਾ?
ਹਾਂ।
ਇਹ ਇਸੇ ਮੱਝ ਦੀ ਜਿਹੜੀ ਆਪਾਂ ਵੇਚਣੀ ਆ?
ਹਾਂ।
ਅੱਛਾ, ਇਹ ਇਸੇ ਦੀ ਹੈਗੀ। ਠੀਕ ਹੈ। ਦੇ ਵਿੱਚ
ਇਹਦਾ 14-15 ਲੀਟਰ ਹੈਗਾ।
14-15 ਲੀਟਰ ਪਹਿਲਾਂ ਸੂਏ ਚ ਆਪਾਂ ਚੋਇਆ।
ਹਾਂ, ਹਾਂਜੀ ਹਾਂਜੀ।
ਇਹ ਕਿਹੜੇ ਦੀ ਹੈਗੀ?
ਠੀਕ ਹੈ, ਸੂਰਵੀਰ ਦੀ।
ਸੂਰਵੀਰ ਹੈਗਾ ਜਿਹੜਾ ABC ਸੀਮਨ ਬੈਂਕ ਵਾਲਿਆਂ ਦਾ ਹਨਾ?
ਹਾਂਜੀ ਹਾਂ।
ਆਂਧਰਾ ਪ੍ਰਦੇਸ਼ ਵਾਲੇ। ਆ ਜਿਹੜੀ ਖੜੀ ਆ ਝੋਟੀ, ਇਹ ਹਰਿਆਣੇ ਚ ਲਿਆਂਦੀ ਸੀਗੀ?
ਜੀ, ਹਰਿਆਣਾ। ਹਾਂ ਹਾਂ ਵੀਰੇ।
ਤੇ ਇਹ ਕਿੰਨਾ ਕੁ ਦੁੱਧ ਕੱਢ ਦਿੰਦੀ ਹੈਗੀ?
ਇਹ ਦੁੱਧ ਦੀ ਫਤਿਹ ਦੀ।
ਅੱਛਾ, ਇਹ ਫਤਿਹ ਦੀ ਹੈ।
ਫਤਿਹ ਦੀ ਵੀਰੇ।
ਠੀਕ ਆ। ਫਤਿਹ ਇਹ ਜਿਹੜਾ ਆਪਣਾ ਆਪਣੇ ਇਹ ਹੈਗਾ ਦੋਸਤੋ ਕੱਟਾ ਰਤਨ ਬੁੱਲ ਦਾ, ਜਿਹੜਾ ਇੱਥੇ ਆਪਣੇ ਪਿੰਡ ਹੀ ਹੈਗਾ ਦਵਿੰਦਰ।
ਡੇਰੇ ਵਾਲਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਤੇ ਸਿੰਗੋਂ ਇਹ ਘੋਨੀ ਹੈਗੀ। ਤੇ ਬਾਈਆਂ ਨੇ ਇਹਦੇ ਪਹਿਲਾਂ ਹੀ ਮਤਲਬ ਕਿ ਬਚਪਨ 'ਚ ਹੀ ਇਹਦੇ ਸਿੰਗ ਦਿਖਾਤੇ ਸੀਗੇ, ਘਰ ਦੀ ਪਾਲੀ ਹੋਈ ਹੈਗੀ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ, ਇਦਾਂ ਹੀ ਪੰਜ ਸੱਤ ਕੁ ਪਸ਼ੂ ਰੱਖੇ ਵੇ ਹੈਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਮੱਝ ਵਿਕਾਊ ਹੈਗੀ, ਜਿਹਨੂੰ ਵੀ ਪਸੰਦ ਆਉਂਦੀ ਆ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੇ ਤੁਸੀਂ ਗੱਲਬਾਤ ਕਰਕੇ ਤੇ ਆਪਦੀ ਫੁੱਲ ਤਸੱਲੀ ਕਰਕੇ ਤੇ ਇਸ ਮੱਝ ਨੂੰ ਖਰੀਦ ਸਕਦੇ ਹੋਗੇ। ਚੰਗਾ ਦੁੱਧ ਕੱਢਿਆ ਹੋਇਆ ਨੇ ਪਹਿਲਾਂ ਵਾਲੇ ਸੂਏ ਦੇ ਵਿੱਚ, ਤੇ ਕੁਛ ਕੁ ਦਿਨਾਂ ਦੀ ਇਹ ਕੱਚੀ ਹੈਗੀ, ਤੇ ਇਸ ਵਾਰ ਵੀ ਚੰਗੇ ਦੀ ਉਮੀਦ ਹੈਗੀ। ਬਾਕੀ ਠੰਡੀ ਸੀਲ ਆ, ਤੇ ਆਪਾਂ ਗੱਲ ਸਾਰੀ ਆਪਾਂ ਬਾਈ ਦੇ ਨਾਲ ਕਰਾ ਦਾਂਗੇ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇ ਦਾਂਗੇ, ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਤੇ ਬਾਕੀ ਬਾਈ ਸੀਮਨ ਵੀ ਚੰਗਾ ਹੀ ਭਰਾਉਂਦਾ ਹੈਗਾ, ਬਰੀਡ ਤੇ ਕੰਮ ਹੈਗਾ। ਤੇ ਇੱਧਰ ਜਿਹੜੇ ਜਾਨਵਰ ਬਾਕੀ ਇੱਧਰ ਝੋਟੀਆਂ ਗੀਆਂ, ਝੋਟੀਆਂ ਕੱਟੀਆਂ, ਇਹ ਵੀ ਸਾਰੀਆਂ ਚੰਗੇ ਸੀਮਨਾਂ ਦੀਆਂ ਹੀ ਹੈਗੀਆਂ। ਇਹਨਾਂ ਦੇ ਸੰਬੰਧ ਵਿੱਚ ਵੀ ਆਪਾਂ ਬਾਈ ਨਾਲ ਥੋੜ੍ਹੀ ਮੋਟੀ ਗੱਲਬਾਤ ਕਰ ਲਾਂਗੇ ਵੀ ਇਹ ਕਿਹੜੇ ਕਿਹੜੇ ਸੀਮਨਾਂ ਦੀਆਂ। ਤੇ ਬਾਕੀ ਜਿਹੜੀ ਮੱਝ ਵੇਚਣੀ ਹੈਗੀ, ਇਹਦੇ ਵੀ ਸੀਮਨ ਚੰਗਾ ਲੱਗਿਆ ਵਾਗਾ, ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਅੱਗੇ ਤੋਂ ਅੱਗੇ ਸ਼ੇਅਰ ਜਰੂਰ ਕਰ ਦਿਓ। ਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਆਪਾਂ ਸਾਰੀ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਨਾਂ ਰਣਵੀਰ ਸਿੰਘ ਵੀਰੇ।
ਠੀਕ ਹੈ। ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਤੇ ਕਿਵੇਂ ਆਪਣੀ ਘਰ ਦੀ ਆ ਇਹ ਹਨਾ?
ਹਾਂਜੀ। ਹਾਂਜੀ ਵੀਰੇ, ਘਰ ਦੀ ਕੱਟੀ ਆ ਵੀਰੇ।
ਠੀਕ ਹੈ, ਵੀ ਪਾਲੀ ਸੀ ਆਪਾਂ ਜਾਣੀ ਛੋਟੇ ਹੁੰਦੇ ਹਨਾ?
ਹਾਂ, ਘਰੇ ਘਰੇ ਹੀ ਪਾਲੀ ਸੀ ਆਪਾਂ।
ਠੀਕ ਆ। ਤੇ ਸਿੰਗ ਇਹਦੇ ਕਿਵੇਂ ਵੀ ਘੋਨੀ ਹੈਗੀ?
ਸਿੰਘ ਵੀਰੇ, ਹਾਂ, ਸਿੰਗ ਵੀਰੇ ਆਪਾਂ ਘਰੇ ਹੀ ਦਗਾਤੇ ਸੀ ਉਦੋਂ।
ਅੱਛਾ, ਬਚਪਨ 'ਚ ਦਗਾਤੇ ਸੀਗੇ।
ਹਾਂ, ਬਚਪਨ 'ਚ, ਹਾਂਜੀ।
ਠੀਕ ਹੈ, ਠੀਕ ਹੈ, ਮਤਲਬ ਵੀ ਘਰ ਦੀ ਹੋਈ ਆ ਫਿਰ ਤਾਂ ਹਨਾ?
ਹਾਂ, ਘਰ ਦੀ ਹੈ ਵੀਰੇ।
ਠੀਕ ਹੈ। ਤੇ ਕੀ ਡਿਟੇਲ ਇਹਦੀ, ਕਿਹੜੇ ਸੂਏ ਇਹਨੇ ਸੂਣਾ ਇਸ ਵਾਰ?
ਡਿਟੇਲ ਵੀਰੇ ਨੇ ਚੌਥੇ ਸੂਏ ਸੂਣਾ।
ਇਸ ਵਾਰ ਸੂਣਾ ਗਾ।
ਹਾਂਜੀ।
ਤਿੰਨ ਸੂਏ ਜਾਣੀ ਆਪਾਂ ਇਹਦਾ ਦੁੱਧ ਪੀਤਾ ਹੈ।
ਹਾਂ ਹਾਂ, ਪੀਤਾ ਵੀਰੇ।
ਠੀਕ ਆ। ਤੇ ਕਿੰਨਾ ਕੁ ਦੁੱਧ ਕੱਢਿਆ ਇਹਨੇ ਪਹਿਲਾਂ ਵਾਲੇ ਸੂਏ ਦੇ ਵਿੱਚ?
ਦੁੱਧ ਵੀਰੇ ਇਹਦਾ 14-15 ਲੀਟਰ ਹੈਗਾ।
14-15 ਲੀਟਰ ਪਹਿਲਾਂ ਵਾਲੇ ਸੂਏ 'ਚ ਆਪਾਂ ਚੋਇਆ।
ਹਾਂ, ਹਾਂਜੀ ਹਾਂਜੀ।
ਠੀਕ ਹੈ, ਓਨਾ ਤਾਂ ਦੇਊਗੀ ਹਨਾ?
ਹਾਂਜੀ ਹਾਂਜੀ ਵੀਰੇ।
ਬਾਕੀ ਸੇਵਾ ਸਿਰ ਤੇ ਵੱਧ ਵੀ ਸਕਦਾ ਹਨਾ?
ਬਾਕੀ ਸੇਵਾ, ਹਾਂ ਹਾਂ।
ਠੀਕ ਆ। ਤੇ ਚੋਣ ਚਵਾਚ ਕਿਵੇਂ ਰਹੀ ਆ? ਊਂ ਠੰਡੀ ਰਹੀ ਆ?
ਪੂਰੀ ਵਧੀਆ ਵੀਰੇ, ਠੰਡੀ ਸੀਲ ਹੈ ਪੂਰੀ। ਹਾਂ, ਕੋਈ ਦਿੱਕਤ ਹੀ ਨਹੀਂ।
ਪੂਰੀ ਠੰਡੀ ਸੀਲ ਆ। ਤੇ ਬਾਕੀ ਥਣਾਂ ਥੁਣਾਂ ਦੀ ਕਿਵੇਂ ਆ?
ਥਣ ਜਮਾਂ ਸਹੀ ਹੈ ਵੀਰੇ।
ਓਕੇ ਆ ਜਮਾ?
ਓਕੇ, ਜਮਾਂ ਓਕੇ।
ਠੀਕ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ?
ਨਾ ਨਾ ਨਾ।
ਠੀਕ ਹੈ। ਤੇ ਇਹਦੇ ਹੁਣ ਦਿਨ ਕਿੰਨੀ ਤਰੀਕ ਨੂੰ ਪੂਰੇ ਹੋਣੇ ਆ?
ਦਿਨ ਵੀਰੇ ਇਹਦੇ 28 ਤਰੀਕ ਨੂੰ ਪੂਰੇ ਹੋ ਜਾਣੇ।
28 ਨੂੰ ਪੂਰੇ ਹੋਣੇ ਆ।
ਹਾਂ,
ਅੱਜ ਮੈਨੂੰ ਲੱਗਦਾ 25 ਹੈਗੀ।
ਅੱਜ 25 ਹੋ ਗਈ।
25, ਮਤਲਬ 3 ਕੁ ਦਿਨ ਰਹਿੰਦੇ ਆ, ਹਨਾ?
ਹਾਂ, ਇਹ ਨਾ 5-4 ਦਿਨ ਕਈ ਉੱਤੇ ਵੀ ਲੈ ਜਾਂਦੀ ਆ, ਕਿ ਜਿੰਨੇ ਸੂਏ ਸੂਈ ਹੈ ਪਿੱਛੇ 2-4 ਦਿਨ ਉੱਤੇ ਹੀ ਲੈ ਜਾਂਦੇ।
5-4 ਦਿਨ ਉੱਤੇ ਲੈ ਜਾਂਦੀ ਆ ਹਰੇਕ ਘਰ ਕੋਈ।
ਹਾਂ, ਲੈ ਜਾਂਦੀ ਹੈ। ਹਾਂ।
ਠੀਕ ਆ, ਫਿਰ ਤਾਂ ਇਸ ਵਾਰ ਵੀ ਉੱਤੇ ਲਿਜਾ ਸਕਦੀ ਆ, ਹਨਾ?
ਹਾਂ ਹਾਂ, ਲਿਜਾ ਸਕਦੇ।
ਤੇ ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਉਸ ਹਿਸਾਬ ਨਾਲ ਤਾਂ ਆਪਾਂ ਹਫ਼ਤਾ ਕੁ ਮੰਨ ਸਕਦੇ ਹਾਂ ਨਾ ਵੀ ਹਫ਼ਤਾ ਕੁ ਲਿਜਾ ਸਕਦੀ ਆ, ਹਨਾ?
ਹਾਂਜੀ ਹਾਂਜੀ। ਹਾਂ ਹਾਂ ਵੀਰੇ, ਹਾਂ। ਹਾਂ ਹਾਂ।
ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ, ਉਹ ਕਿਹੜਾ ਲੱਗਿਆ ਵਾ?
ਸੀਮਨ ਵੀਰੇ ਭੀਮ ਦਾ, ABC।
ABC ਵੀਰਾਂ ਵਾਲੀ ਆਂਧਰਾ ਵਾਲਿਆਂ ਦੇ ਭੀਮ ਬੱਲ ਦਾ ਸੀਮਨ ਲੱਗਿਆ ਵਾ।
ਹਾਂ ਹਾਂ, ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਬਾਈ ਇਹ ਜਿਵੇਂ ਹੁਣ ਆਪਣੇ ਕੋਲੇ ਦੂਜੀਆਂ ਆਹ ਝੋਟੀਆਂ ਸਾਰੀਆਂ, ਹਨਾ, ਤੇ ਇਹ ਆਪਾਂ ਦੱਸਦੇ ਸੀ ਵੀ ਵਧੀਆ ਰਿਕਾਰਡ ਦੀਆਂ ਚੰਗੇ ਸੀਮਨਾਂ ਦੀਆਂ, ਇੱਕ ਆਪਾਂ ਹਰਿਆਣੇ ਚੋਂ ਲਿਆਂਦੀ ਸੀ, ਹਨਾ?
ਹਾਂਜੀ। ਹਾਂ ਹਾਂ ਹਾਂ। ਹਾਂ ਵੀਰੇ, ਹਾਂ, ਆਹ ਲਿਆਂਦੀ ਹਰਿਆਣੇ।
ਤੇ ਇਹ ਆ ਜਿਹੜੀ ਖੜੀ ਆ ਝੋਟੀ, ਇਹ ਹਰਿਆਣੇ ਚੋਂ ਲਿਆਂਦੀ ਸੀਗੀ।
ਹਾਂ ਹਾਂ ਵੀਰੇ।
ਤੇ ਇਹ ਕਿੰਨਾ ਕੁ ਦੁੱਧ ਕੱਢ ਦਿੰਦੀ ਹੈਗੀ?
ਇਹ ਦੁੱਧ ਵੀਰੇ ਹੈਗਾ ਇਹਦਾ 15-16 ਲੀਟਰ।
15-16 ਲੀਟਰ ਦੁੱਧ ਕੱਢੀ ਜਾਂਦੀ ਹੈ।
ਹਾਂ।
ਤੇ ਲੰਮਾ ਸਮਾਂ ਦੇ ਦਿੰਦੀ ਹੈ?
ਹਾਂ ਹਾਂ ਵੀਰੇ।
ਠੀਕ ਆ, ਲੰਮਾ ਸਮਾਂ ਦੁੱਧ ਦੇ ਦਿੰਦੀ ਹੈ।
ਹੂੰ।
ਠੀਕ ਹੈ। ਤੇ ਇਹ ਕੱਟੀ ਹੈਗੀ ਇਹਦੀ, ਇਸੇ ਦੀ ਹੈ?
ਆਹ ਇਹਦੀ ਕੱਟੀ ਹੈ ਵੀਰੇ। ਹਾਂ, ਸੂਰਵੀਰ ਦੀ ਹੈ।
ਇਹ ਕਿਹੜੇ ਦੀ ਹੈਗੀ?
ਠੀਕ ਹੈ, ਸੂਰਵੀਰ ਦੀ।
ਸੂਰਵੀਰ ਹੈਗਾ ਜਿਹੜਾ ABC ਸੀਮਨ ਬੈਂਕ ਵਾਲਿਆਂ ਦਾ, ਹਨਾ?
ਹਾਂਜੀ ਹਾਂ।
ਆਂਧਰਾ ਪ੍ਰਦੇਸ਼ ਵਾਲਿਆਂ ਕੋਲੇ।
ਹਾਂ ਹਾਂ ਹਾਂ।
ਅੱਛਾ, ਇਹ ਉਹਦੀ ਹੈਗੀ ਜਿਹੜੀ ਬੈਠੀ ਹੈ।
ਹਾਂ ਹਾਂ।
ਤੇ ਉਮਰ ਕਿੰਨੀ ਕੁ ਹੋਊਗੀ ਇਹਦੀ?
ਉਮਰ ਇਹਦੀ ਹੈਗੀ ਹੈ 2.5 ਸਾਲ।
2.5 ਕੁ ਸਾਲ।
ਹਾਂ।
ਠੀਕ ਹੈ। ਦੰਦੋਂ ਮੇਰੇ ਖਿਆਲ ਨਾਲ ਦੋ ਕੁ ਦੰਦ ਹੋਊਗਾ ਨਾ?
ਹਾਂ, ਦੋ ਦੰਦ ਦੀ।
ਠੀਕ ਹੈ, ਦੰਦੋਂ ਦੋ ਦੰਦ ਹੈਗੀ।
ਹੂੰ।
ਠੀਕ ਹੈ। ਤੇ ਜਿਹੜੀ ਉਧਰ ਪਰਾਂ ਖੜੀ ਹੈਗੀ?
ਉਹ ਹੈਗੀ ਖਾਨ ਦੀ ਵੀਰੇ।
ਨਹੀਂ, ਉਹ ਜਿਹੜੀ ਖੜੀ ਆ।
ਇਹ ਹੈਗੀ ਆਪਣੀ ਦੀ ਫਤਿਹ ਦੀ।
ਅੱਛਾ, ਇਹ ਫਤਿਹ ਦੀ ਹੈ।
ਫਤਿਹ ਦੀ ਵੀਰੇ।
ਠੀਕ ਹੈ। ਫਤਿਹ ਇਹ ਜਿਹੜਾ ਆਪਣਾ ਆਪਣੇ ਇੱਧਰ ਸਲਾਬਤਪੁਰਾ ਡੇਰੇ ਦੇ ਵਿੱਚ ਆ।
ਡੇਰੇ ਵਾਲਾ। ਸਲਾਬਤਪੁਰ ਡੇਰੇ। ਹਾਂ।
ਠੀਕ ਹੈ, ਇਹ ਉਹਦੀ ਹੈਗੀ।
ਹਾਂਜੀ।
ਤੇ ਪਹਿਲਾ ਸੂਏ ਸੂਈ ਹੈ ਵੀ?
ਹੈ ਪਹਿਲਾ ਸੂਆ।
ਤੇ ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਉਮਰ ਵੀਰੇ ਹੈਗੀ ਹੈ 3 3.5 ਸਾਲ।
3 3.5 ਸਾਲ ਦੀ ਉਮਰ ਹੈ ਇਹਦੀ।
ਹਾਂ ਹਾਂ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ?
ਹੈਂ, ਇਹਨੂੰ ਸੂਈ ਨੂੰ ਵੀਰੇ ਹੋ ਗਿਆ ਹਫ਼ਤਾ।
ਇੱਕ ਹਫ਼ਤਾ ਹੋ ਗਿਆ।
ਹੂੰ।
ਠੀਕ ਹੈ। ਤੇ ਕਿੰਨੇ ਕੁ ਦੁੱਧ ਤੇ ਆ ਹੁਣ ਇਹ?
ਦੁੱਧ ਵੀਰੇ ਹੁਣ 8-9 ਲੀਟਰ ਦੇਈ ਜਾਂਦੀ ਹੈ।
8 ਲੀਟਰ ਹੈਗਾ।
ਹਾਂ।
ਠੀਕ ਹੈ, ਫਿਰ ਇਹ ਤਾਂ ਹਫ਼ਤਾ ਕੀ ਹੋਇਆ ਹੈ ਨਾ?
ਹਾਂ, ਹਫ਼ਤਾ ਹੀ ਹੋਇਆ ਹਲੇ।
ਹਾਂ, ਪਹਿਲਾਂ ਤਾਂ ਤਕਰੀਬਨ ਮਹੀਨਾ ਲੈ ਜਾਂਦੀ ਹੈ ਨਾ।
ਹਾਂ ਹਾਂ ਹਾਂ।
ਬਾਕੀ ਕੜ ਕੁੜ ਸਾਫ਼ ਹੋਊਗਾ ਚੱਲਣ ਤੋਂ ਬਾਅਦ ਫਿਰ ਪਸ਼ੂ ਦੁੱਧ ਵੱਧਦਾ ਹੈ ਨਾ।
ਹਾਂ ਹਾਂ। ਹੂੰ।
ਤੇ ਬਾਕੀ ਪਹਿਲਾਂ ਤਾਂ ਤਕਰੀਬਨ ਮਹੀਨਾ ਲਈ ਜਾਂਦੀ ਹੈ।
ਲੈ ਜਾਂਦੀ, ਹਾਂ।
ਤੇ ਬਾਕੀ ਸੇਵਾ ਤੇ ਆ ਨਾ।
ਹਾਂ।
ਤੇ ਕੀ ਉਮੀਦ ਹੈ ਇਹਦੇ ਤੋਂ ਫਿਰ? ਉਮੀਦ ਵਧੀਆ ਹੈਗੀ?
ਹਾਂ, ਉਮੀਦ ਪੂਰੀ ਵਧੀਆ ਵੀਰੇ।
ਠੀਕ ਆ, ਉਹ ਹੁਣ ਸੀਮਨ ਚੰਗੇ ਦੀ ਆ, ਹਨਾ?
ਹੂੰ। ਹਾਂ ਹਾਂ ਹਾਂ।
ਤੇ ਇਹਦਾ ਬੱਚਾ ਕੀ ਆ?
ਇਹਦਾ ਬੱਚਾ ਵੀਰੇ ਹੈਗਾ ਆਪਣਾ ਰਤਨ ਦਾ, ਦਵਿੰਦਰ ਵਾਲਾ।
ਰਤਨ ਦਾ ਕੱਟਾ ਗਾ?
ਹਾਂ, ਦਵਿੰਦਰ ਵਾਲੇ ਦਾ ਕੱਟਾ।
ਇੱਧਰ ਬੈਠਾ ਹੈ ਨਾ।
ਹਾਂ।
ਇਹ ਹੈਗਾ ਦੋਸਤੋ ਕੱਟਾ ਰਤਨ ਬੁੱਲ ਦਾ, ਜਿਹੜਾ ਇੱਥੇ ਆਪਣੇ ਪਿੰਡ ਹੀ ਹੈਗਾ ਦਵਿੰਦਰ ਕੋਲੇ। ਕ੍ਰਾਂਤੀ ਮੱਝ ਦਾ ਬੱਚਾ ਸੀਗਾ ਉਹ ਤੇ ਸਮਰਾਟ ਥੇ ਮਕੇਰੀਆਂ ਦਾ, ਤੇ ਉਹਦਾ ਬੱਚਾ ਹੈਗਾ ਇਹ, ਤੁਸੀਂ ਦੇਖ ਸਕਦੇ ਹੋ। ਆਇਆ ਮੇਲ ਕਾਫ ਆ ਤੇ ਪਰ ਹੈ ਬਹੁਤ ਵਧੀਆ, ਬਹੁਤ ਸੋਹਣਾ ਹੈਗਾ ਤੇ ਚੰਗੇ ਬੱਚੇ ਆਉਂਦੇ ਹੈਗੇ ਰਤਨ ਦੇ। ਤੇ ਜੇ ਕੱਟੀ ਹੁੰਦੀ ਤਾਂ ਚਲੋ ਗੱਲ ਹੋਰ ਹੋਣੀ ਸੀ, ਤੇ ਆਇਆ ਮੇਲ ਕਾਫ ਹੈਗਾ। ਤੇ ਇੱਕ ਉਧਰ ਆ ਜਿਹੜੀ ਬੈਠੀ ਹੈਗੀ, ਇਹ ਹੈਗੀ ਆ ABC ਵਾਲਿਆਂ ਦਾ ਖਾਨ ਆ ਜਿਹੜਾ, ਉਹਦੇ ਕੋਈ ਆ।
ਇੱਕੋ ਖਾਨ ਦੀ ਆਪਣੇ ਕੋਲ। ਹਾਂ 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 ਹਾਂ।
ਠੀਕ ਹੈ।
ਇਹਦੀ ਉਮਰ ਕਿੰਨੀ ਹੋ ਗਈ ਹੋਊਗੀ?
ਇਹਦੀ ਉਮਰ ਵੀਰੇ ਸਾਲ ਕੁ ਦੇ ਲਗਭਗ।
ਸਾਲ ਕੁ ਦੇ ਲਗਭਗ, ਠੀਕ ਹੈ। 28।
ਉੱਠ।
ਇਹ ਹੈਗਾ ਜੀ ਆ ਦੋਸਤੋ ABC ਸੀਮਨ ਬੈਂਕ ਆਂਧਰਾ ਪ੍ਰਦੇਸ਼ ਦਾ ਜਿਹੜਾ ਖਾਨ ਬੁੱਲ ਆ, ਉਹਦੀ ਕੱਟੀ ਹੈਗੀ। ਸਾਲ ਕੁ ਦੇ ਲਗਭਗ ਆ ਨਾ?
ਹਾਂ।
ਇਹ ਇਸੇ ਮੱਝ ਦੀ ਜਿਹੜੀ ਆਪਾਂ ਵੇਚਣੀ ਆ?
ਹਾਂ।
ਅੱਛਾ, ਇਹ ਇਸੇ ਦੀ ਹੈਗੀ, ਠੀਕ ਆ। ਤੇ ਇੱਕ ਉਹ ਜਿਹੜੀ ਫਤਿਹ ਵਾਲੀ ਝੋਟੀ ਆ, ਉਹ ਵੀ ਇਹਦੀ ਹੈਗੀ?
ਹਾਂ, ਉਹ ਵੀ ਇਹਦੀ।
ਉਹ ਵੀ ਇਹਦੀ ਹੈਗੀ, ਠੀਕ ਆ। ਇਹ ਦੋ ਇਹਦੀਆਂ ਹੈਗੀਆਂ, ਠੀਕ ਹੈ। ਤੇ ਦੋਸਤੋ ਇਹ ਵੀ ਦੇਖ ਸਕਦੇ ਹੋ ਤੁਸੀਂ, ਕੱਟੀ ਬਹੁਤ ਸੋਹਣੀ ਹੈਗੀ ਤੇ ਚੰਗੀਆਂ ਉਮੀਦਾਂ ਇਹਨਾਂ ਝੋਟੀਆਂ ਤੋਂ, ਕਿਉਂਕਿ ਚੰਗੇ ਸੀਮਨ ਦੀਆਂ ਤੇ ਚੰਗੇ ਰਿਕਾਰਡ ਦੇ ਹੀ ਉਹ ਬੁੱਲ ਹੈਗੇ। ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹੈਗੀ ਇਹ ਵੀ। ਤੇ ਬਾਕੀ ਆਪਾਂ ਚੰਗੇ ਜੇ ਸੀਮਨ ਭਰਾਵਾਂਗੇ ਤਾਂ ਉਹ ਰਿਜ਼ਲਟ ਵੀ ਚੰਗੇ ਹੀ ਆਉਣਗੇ। ਤੇ ਜੇ ਹੁਣ ਆਪਾਂ ਇਸ ਮੱਝ ਦੀ ਗੱਲ ਕਰੀਏ ਤਾਂ ਆਪਾਂ ਹੁਣ ਤੁਹਾਨੂੰ ਤੋਰ ਕੇ ਦਿਖਾਉਂਦੇ ਆਂਗੇ। ਤੇ ਥਣ ਥੁਣ ਦੇਖ ਸਕਦੇ ਹੋ, ਥਣ ਥੁਣ ਬਹੁਤ ਵਧੀਆ ਹੈਗੇ ਤੇ ਮੂਹਰ ਨੂੰ ਵੀ ਚੰਗੇ ਹੈਗੇ। ਤੇ ਬਾਕੀ ਸਿੰਗ ਤੁਸੀਂ ਦੁਬਾਰੇ ਦੇਖ ਲਓ। ਵੈਸੇ ਠੰਡੀ ਸੀਲ ਆ, ਥੋੜ੍ਹਾ ਜਿਹਾ ਕਈ ਵਾਰੀ ਓਪਰੇ ਦਾ ਹੋ ਜਾਂਦਾ ਗਾ, ਪਸ਼ੂ ਥੋੜ੍ਹਾ ਜਿਹਾ ਡਰ ਜਾਂਦਾ ਗਾ। ਤੋਰ ਕੇ ਦਿਖਾਉਂਦੇ ਆ ਦੋਸਤੋ ਹੁਣ ਤੁਹਾਨੂੰ ਆਪਾਂ, ਤੇ ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਲਿਓ। ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਜਿਵੇਂ ਮੀਡੀਅਮ ਹੁੰਦਾ, ਨਾ ਹੀ ਜ਼ਿਆਦਾ ਤੇ ਨਾ ਹੀ ਜ਼ਿਆਦਾ ਛੋਟੀ ਆ। ਤੇ ਬਾਕੀ ਵੇਲ ਬਹੁਤ ਹੈਗੀ। ਬੈਕ ਸਾਈਡ ਤੋਂ ਪਿੱਠ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਫੇਸ ਵੀ ਦੇਖ ਸਕਦੇ ਹੋ ਬਹੁਤ ਵਧੀਆ ਹੈਗਾ। ਉਧਰ ਨੂੰ ਲੈ ਚੱਲ। ਤੇ ਬਾਕੀ ਥਣ ਦੇਖ ਸਕਦੇ ਹੋ, ਥਣ ਬਹੁਤ ਚੰਗੇ ਹੈਗੇ। ਬੈਕ ਸਾਈਡ ਤੋਂ ਫੇਰ ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਥਣ ਵੀ ਬਹੁਤ ਵਧੀਆ, ਮੁੱਠੀ ਦੀ ਚਵਾਈ ਵਾਲੇ ਥਣ ਆਗੇ। ਤੇ ਪਿੱਠ ਪੂੜਾ ਬਹੁਤ ਚੌੜੀ ਆ, ਤੁਸੀਂ ਦੇਖ ਸਕਦੇ ਹੋ। ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਹੈਗੀ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਨਾ ਹੀ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋਟੇ ਹੈਗੇ। ਬਾਕੀ ਤਿਆਰੀ ਫੜਦੀ ਆਉਂਦੀ ਆ, ਦੱਸਣ ਦੇ ਮੁਤਾਬਕ ਹਫਤਾ ਲਿਜਾ ਸਕਦੀ ਆ। ਬਾਕੀ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਿੰਨੇ ਟਾਈਮ ਤੇ ਸੂ ਪਏ। ਤੇ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਹੈਗੀ ਤੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਵੇਲ ਬਹੁਤ ਹੈਗੀ ਬੰਦ। ਤੇ ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਇੱਥੇ ਆ ਕੇ ਤਸੱਲੀ ਕਰਿਓ, ਕਈ ਵਾਰੀ ਵੀਡੀਓ ਦੇ ਵਿੱਚ ਜਾਨਵਰ ਨਹੀਂ ਦੱਖ ਨਹੀਂ ਦਿੰਦਾ, ਇੱਕ ਥੋੜ੍ਹੀ ਜਿਹੀ ਧੁੱਪ ਪੈਂਦੀ ਸੀ, ਧੁੱਪ ਦੇ ਨਾਲ ਥੋੜ੍ਹਾ ਜਿਹਾ ਕਈ ਵਾਰੀ ਫਰਕ ਪੈ ਜਾਂਦਾ ਹੈਗਾ, ਕਈ ਵਾਰੀ ਓਨਾ ਸਾਫ਼ ਨਹੀਂ ਦਿਖਦਾ ਗਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।